ਕਿਸਾਨਾਂ ਦੇ ਮਗਰ ਰਾਜਨੀਤੀ ਕੌਣ ਕਰ ਰਿਹਾ ਹੈਗਾ ਜੀ, ਜੋ ਬੀਜੇਪੀ ਦੇ ਨਾਲ?
ਆਹੀ ਤੁਹਾਡੀਆਂ ਪਾਰਟੀਆਂ ਜਿਹੜੀਆਂ, ਆਮ ਆਦਮੀ ਪਾਰਟੀ, ਕਾਂਗਰਸ, ਅਕਾਲੀ, ਸਾਰੇ ਕਰਦੇ ਆ।
ਤੁਸੀਂ ਜੁੜੇ ਹੋ News 62 ਦੇ ਨਾਲ ਤੇ ਮੈਂ ਹਾਂ ਤੁਹਾਡਾ ਸਤੀਸ਼ ਕੁਮਾਰ ਹੈਪੀ। ਅੱਜ ਤੀਕਸ਼ਣ ਸੂਦ, ਭੂਤਪੂਰਵ ਕੈਬਨਿਟ ਮੰਤਰੀ, ਜੈਤੋ ਵਿਖੇ ਭਾਜਪਾ ਆਗੂ ਪ੍ਰਦੀਪ ਸਿੰਗਲਾ ਦੇ ਘਰੇ ਪਹੁੰਚੇ। ਚੁਣਾਵੀ ਮੌਸਮ ਹੈਗਾ, ਚੁਣਾਵੀ ਮੌਸਮ ਦੇ ਵਿੱਚ ਹਰੇਕ ਬੰਦਾ ਰਾਜਨੀਤੀ ਦੀਆਂ ਗੱਲਾਂ ਕਰਦਾ ਹੈਗਾ। ਤੀਕਸ਼ਣ ਸੂਦ ਇੱਥੇ ਆਏ ਸੀ, ਉਹਨਾਂ ਦੇ ਜੋ ਪ੍ਰਦੀਪ ਸਿੰਗਲਾ ਦੇ ਘਰੇ ਪਹੁੰਚਣ ਦਾ ਪ੍ਰੋਗਰਾਮ ਸੀਗਾ, ਉੱਥੇ ਆਏ ਹੋਏ ਉਹਨਾਂ ਦੇ ਦੋਸਤ ਮਿੱਤਰਾਂ ਨੇ ਉਹਨਾਂ ਦਾ ਸਵਾਗਤ ਕੀਤਾ, ਨਾਸ਼ਤਾ ਕੀਤਾ ਤੇ ਕੁਝ ਚੱਲ ਰਹੇ ਚੁਣਾਵਾਂ ਦੇ ਮਾਹੌਲ ਬਾਰੇ ਵੀ ਉਹਨਾਂ ਨਾਲ ਗੱਲ ਹੋਈ। ਸੁਣੋ ਕੀ ਕਿਹਾ ਤੀਕਸ਼ਣ ਸੂਦ ਨੇ। ਇਸ ਸਮੇਂ ਨਾਸ਼ਤਾ ਕਰਦੇ ਹੋਏ ਤੀਕਸ਼ਣ ਸੂਦ ਜੀ।
ਸੂਦ ਸਾਹਿਬ, ਤੁਸੀਂ ਪੰਜਾਬ ਦੇ ਵਿੱਚ ਐਤਕੀ ਪਹਿਲੀ ਵਾਰ ਪੂਰੇ ਮੈਂਬਰ ਪਾਰਲੀਮੈਂਟ ਮੈਦਾਨ 'ਚ ਉਤਾਰੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਪੂਰੇ ਦੇਸ਼ ਦੇ ਵਿੱਚ 400 ਪਾਰ ਦਾ ਮਾਹੌਲ ਹੈ ਤੇ ਮੈਨੂੰ ਪੱਕਾ ਯਕੀਨ ਆ, ਸਾਡੀ ਪਾਰਟੀ ਨੂੰ ਵੀ ਯਕੀਨ ਆ ਕਿ ਜਿਹੜਾ ਪੰਜਾਬ ਵੀ ਆ, ਉਹ ਤੋਂ ਅਛੂਤਾ ਨਹੀਂ ਹੈਗਾ। ਅਸੀਂ ਜੋ ਅਲਾਇੰਸ 'ਚ ਪਰਫਾਰਮੈਂਸ ਕਰਦੇ ਸੀ, ਉਹ ਤੋਂ ਫਾਰ ਫਾਰ ਬੈਟਰ ਪਰਫਾਰਮੈਂਸ ਦੇਣ ਜਾ ਰਹੇ ਹਾਂ ਪੰਜਾਬ 'ਚ ਇਕੱਲੇ ਬੀਜੇਪੀ। ਉਹਦਾ ਕਾਰਨ ਆ ਕਿ ਬੀਜੇਪੀ, ਪੰਜਾਬ ਦੇ ਲੋਕਾਂ ਨੇ ਸਾਰੀਆਂ ਪਾਰਟੀਆਂ ਨੂੰ ਪਰਖ ਲਿਆ। ਆਮ ਆਦਮੀ ਪਾਰਟੀ ਤਾਂ ਬਿਲਕੁਲ ਫਲਾਪ ਹੋ ਗਈ ਹੈ, 2 ਸਾਲ ਨਹੀਂ ਚੱਲ ਸਕੀ ਹੈ। ਔਰ ਕਾਂਗਰਸ ਦਾ ਕਰਪਸ਼ਨ ਔਰ ਪੰਜਾਬ ਨੂੰ ਜਿਹੜਾ ਜੋ ਹਾਲਾਤ ਬਣੇ ਇਸ ਵੇਲੇ, ਪੰਜਾਬ ਪਹਿਲੇ ਨੰਬਰ ਤੇ ਪਰ ਕੈਪੀਟਾ ਇਨਕਮ ਵਾਲਾ ਸਟੇਟ ਸੀ, ਅੱਜ 16ਵੇਂ ਨੰਬਰ ਤੇ ਪਰ ਕੈਪੀਟਾ ਇਨਕਮ ਵਾਲਾ। ਔਰ ਇਹ ਪਿਛਲੀ ਕਾਂਗਰਸ ਸਰਕਾਰ ਤੇ ਪੰਜਾਬ ਦੇ ਹਾਲਾਤ ਬੜੇ ਡਿਸਟਰਬਡ ਆ, ਰੋਜ਼ ਡਕੈਤੀਆਂ, ਰੋਜ਼ ਕਤਲ, ਰੋਜ਼ ਫਿਰੌਤੀਆਂ ਇਹ ਚੱਲ ਰਹੀਆਂ ਤੇ ਲੋਕੀ ਤੰਗ ਆ ਚੁੱਕੇ। BJP of course state government ਦੇ ਵਿੱਚ ਹਿੱਸੇਦਾਰ ਰਹੀ ਹੈਗੀ ਆ ਅਕਾਲੀ ਦਲ ਨਾਲ, ਔਰ ਬੀਜੇਪੀ ਕਰਕੇ ਹੀ ਪੰਜਾਬ ਦਾ ਮਾਹੌਲ ਉਦੋਂ ਸ਼ਾਂਤ ਸੀ, ਕਿਉਂਕਿ ਸੈਂਟਰ 'ਚ ਵੀ ਵਾਜਪਾਈ ਸਾਹਿਬ ਦੀ ਸਰਕਾਰ ਰਹੀ ਹੈ, ਪਿਛਲੇ ਵੇਲੇ ਮੋਦੀ ਸਾਹਿਬ ਦੀ ਵੀ ਰਹੀ ਹੈ। ਸੋ ਲੋਕੀ ਬੀਜੇਪੀ ਨੂੰ ਇੱਕ ਵਾਰੀ ਪਰਖਣਾ ਚਾਹੁੰਦੇ ਆ, ਅਪਣਾਉਣਾ ਚਾਹੁੰਦੇ ਪੰਜਾਬ ਨੂੰ, ਕਿਉਂਕਿ ਸਭ ਨੂੰ ਦੇਖ ਚੁੱਕੇ ਆ, ਪਰਖ ਚੁੱਕੇ ਆ। ਇਸ ਕਰਕੇ ਬੀਜੇਪੀ ਦੀ ਪਰਫਾਰਮੈਂਸ, ਜਿੰਨੇ ਸਰਵੇ ਵੀ ਆ ਰਿਹਾ, ਤੁਸੀਂ ਦੇਖੋ ਕਿ ਇਹਨਾਂ ਦਾ ਵੋਟ ਸ਼ੇਅਰ ਜੋ ਸਰਵੇ ਦੇ ਵਿੱਚ ਆ ਰਿਹਾ, ਉਹ ਰਿਜ਼ਲਟ ਜਿਹੜੇ ਆ ਬਹੁਤ ਅੱਛੇ ਆਉਣ ਵਾਲੇ ਆ।
ਕਿੰਨੀਆਂ ਸੀਟਾਂ ਕੱਢੇਗੀ ਪੰਜਾਬ 'ਚ ਬੀਜੇਪੀ?
ਦੇਖੋ, ਜਦ ਬਾਕੀ ਨਹੀਂ 12 ਕਹਿੰਦੇ ਤਾਂ ਮੈਂ ਕਿਉਂ ਕਹਾਂ 12 ਨਹੀਂ ਕੱਢਣੀ ਆ? ਸਾਰੇ 13 ਹੀ ਕਹਿੰਦੇ, ਅਸੀਂ ਵੀ 13 ਹੀ ਕਹਿੰਦੇ।
ਜਿਹੜਾ ਇੰਨਾ ਵਿਰੋਧ ਹੋ ਰਿਹਾ, ਇਸ ਵਿਰੋਧ ਤੋਂ ਬਾਅਦ ਵੀ।
ਸਾਹਿਬ, ਇੱਕੋ ਸਵਾਲ ਹੈ ਮੇਰਾ ਵੀ ਬੀਜੇਪੀ ਨੂੰ ਆਪਦੀ ਸਟ੍ਰੈਟਜੀ ਕਿਉਂ ਬਦਲਣੀ ਪਈ ਕਿ ਉਹਨੂੰ 70% ਸੀ ਬਾਹਰੋਂ ਕੈਂਡੀਡੇਟ ਲੈਣੇ ਪੈ ਰਹੇ ਹੈ? ਕਿਉਂ ਆਪਦੇ ਕੈਂਡੀਡੇਟ ਭੁੱਲ ਗਈ ਉਹ, ਜਿਨ੍ਹਾਂ ਨੇ ਮਿਹਨਤ ਕੀਤੀ ਹੈ, ਜਿਨ੍ਹਾਂ ਬੀਜੇਪੀ ਵਾਲਿਆਂ ਨੇ, ਜਿਨ੍ਹਾਂ ਨੇ ਸਾਰੀ ਉਮਰ ਲਾਤੀ ਆਪਦੀ ਬੀਜੇਪੀ 'ਚ?
ਦੇਖੋ, ਬੀਜੇਪੀ ਜਿਹੜੀ ਆ, ਉਸ ਕੈਂਡੀਡੇਟ ਬੀਜੇਪੀ ਨੇ, ਤੁਹਾਡੇ ਬੀਜੇਪੀ ਦਾ ਕੈਂਡੀਡੇਟ ਆ।
ਨਹੀਂ, ਇਹ ਤਾਂ ਦਿੱਲੀੋਂ ਲਿਆ ਕੇ ਕੋਈ ਇਹਨਾਂ ਨੂੰ ਇੱਥੋਂ ਨਹੀਂ ਮਿਲਿਆ।
ਗੁਰਦਾਸਪੁਰ ਨਹੀਂ, ਮੇਰਾ ਜਵਾਬ ਲਓ ਨਾ, ਜਵਾਬ ਭਾਈ ਸਾਹਿਬ, ਜਵਾਬ ਲਓ, ਸਵਾਲ ਆ ਗਿਆ।
ਹਾਂਜੀ।
ਗੁਰਦਾਸਪੁਰ ਚ ਕੌਣ ਆ ਬੀਜੇਪੀ ਦਾ ਕੈਂਡੀਡੇਟ ਆ? ਜਿੱਥੇ ਜਿੱਥੇ ਸਾਡੇ ਆਪਣੇ ਕੈਂਡੀਡੇਟ ਨਹੀਂ ਸੀਗੇ, ਉੱਥੇ ਬੀਜੇਪੀ ਦੂਸਰੇ ਕੈਂਡੀਡੇਟ ਲੈ ਰਹੀ ਹੈ।
ਨਹੀਂ, ਪੂਰੇ ਇੰਡੀਆ ਦੀ 70% ਦੇ ਉੱਪਰ ਰੇਸ਼ੋ ਹੈ ਜਿਹੜੇ ਬਦਲੇ ਤੁਹਾਡੇ।
ਬੀਜੇਪੀ ਵੱਧ ਰਹੀ ਹੈ ਜੀ, ਬਾਕੀ ਪਾਰਟੀਆਂ ਟੁੱਟ ਰਹੀਆਂ, ਖਤਮ ਹੋ ਰਹੀਆਂ, ਆਪਦਿਆਂ ਨੂੰ ਨਹੀਂ ਲੈ ਰਹੀ।
ਆਪਦੇ ਬੰਦੇ ਦਾ ਕੋਈ
ਤੁਸੀਂ ਕੁੱਲ ਰੇਸ਼ੋ ਦੇਖੋਗੇ ਤਾਂ 70%, ਤੁਸੀਂ ਬਿਲਕੁਲ ਗਲਤ ਕਿਹਾ। ਜਿਹੜੇ ਬਾਹਰੋਂ ਆਏ ਕੈਂਡੀਡੇਟ ਆ, ਉਹ 7% ਵੀ ਨਹੀਂ ਹੋਣੇ। ਤੁਸੀਂ 70 ਐਵੇਂ ਕਹੀ ਜਾਂਦੇ ਹੋ।
ਨਹੀਂ ਜੀ, 70% ਹੈ।
ਇੰਨੇ ਨਹੀਂ ਹੈਗੇ, ਇੰਨੇ ਕਿਤੇ ਵੀ ਨਹੀਂ ਹੈਗੇ।
ਸੂਦ ਸਾਹਿਬ, ਇੰਨੇ ਕਿਸਾਨਾਂ ਦੇ ਭਾਰੀ ਵਿਰੋਧ ਤੋਂ ਬਾਅਦ ਵੀ ਤੁਸੀਂ ਸਮਝਦੇ ਹੋ ਤੁਹਾਡੇ ਲਈ ਪੰਜਾਬ ਦੀ ਜਿਹੜੀ ਡਗਰ ਹੈਗੀ ਆ ਉਹ ਸੌਖੀ ਹੈ?
ਦੇਖੋ, ਵਿਰੋਧ ਕਰਨੇ ਵਾਲੇ ਕੁਝ ਹੋਰ ਚਿਹਰੇ ਆ। ਜੇ ਕਿਸਾਨਾਂ ਦੀ ਗੱਲ ਕਰੀਏ, ਜਿੱਦਾਂ ਸਾਰੇ ਕਿਸਾਨਾਂ ਦੀ ਗੱਲ ਕਰੀਏ, ਸਾਰੇ ਕਿਸਾਨ ਤਾਂ ਉਸ ਵਿਰੋਧ 'ਚ ਸ਼ਾਮਲ ਹੀ ਨਹੀਂ ਆ।
ਸਰ, ਇਹ ਕਿਸਾਨ, ਇਹ ਜਿਹੜੇ ਵਿਰੋਧ ਕਰ ਰਹੇ ਕਿਸਾਨ ਕੌਣ ਹੈ?
ਮੈਂ ਤਾਂ ਕਹਿੰਦਾ, ਮੈਂ ਤਾਂ ਦੇਖੋ, ਕਿਸਾਨ ਜਿਹੜੇ ਵਿਰੋਧ ਕਰਦੇ ਵੀ ਉਹ ਵੀ ਸਾਡੇ ਭਰਾ ਹੀ ਆ, ਸਾਡੇ ਵਿੱਚੋਂ ਆ।
ਅੱਛਾ,
ਮੈਂ ਤਾਂ ਕਹਿੰਦਾ ਅਸੈਂਬਲੀ ਲੜੇ ਸੀ ਉਹ, ਤੁਸੀਂ ਲੜੋ ਆ ਕੇ। ਵੋਟਾਂ ਲੋਕਤੰਤਰ ਆ, ਵੋਟਾਂ ਦਾ ਰਾਜ ਆ। ਤੁਸੀਂ ਵੀ ਦੇਖੋ ਤੁਹਾਨੂੰ ਕਿੰਨੀਆਂ ਲੋਕੀ ਪਾਉਂਦੇ ਆ ਵੋਟਾਂ। ਸੋ ਜਿਹੜੇ ਦੂਸਰੇ ਬੀਜੇਪੀ ਜਾਂ ਹੋਰ ਪਾਰਟੀਆਂ ਨੂੰ, ਉਹਨਾਂ ਨੂੰ ਵਿੱਚ ਰੋਕਣਾ ਉਹ ਠੀਕ ਨਹੀਂ ਹੈਗਾ ਕਿਸੇ ਵੀ ਲੋਕਤੰਤਰ 'ਚ। ਆਪਣੀ ਗੱਲ ਕਹਿਣਾ, ਆਪਣਾ ਪ੍ਰੋਟੈਸਟ ਕਰਨਾ, ਆਪ ਖੜੇ ਹੋਣ, ਆਪ ਖੜੇ ਹੋ ਕੇ ਵੋਟਾਂ ਲੈਣ, ਜਿੱਤਣ, ਆਪਣੇ ਐਮਐਸਪੀ ਛੱਡ ਕੇ 10 ਗੁਣੀ ਐਮਐਸਪੀ 5 ਟਾਈਮਸ ਕਰ ਲੈਣ।
ਸਰ, ਇਹਨਾਂ ਦੀ ਮੰਗਾਂ ਮੰਨਣ ਦੇ ਵਿੱਚ ਕੀ ਦਿੱਕਤ ਆ ਰਹੀ ਹੈ ਸਰਕਾਰ ਨੂੰ?
ਇਹਨਾਂ ਦੀਆਂ ਮੰਗਾਂ ਨੂੰ ਜੇ ਤੁਸੀਂ ਧਿਆਨ ਨਾਲ ਦੇਖੋ ਨਾ, ਪੰਜਾਬ ਦੇ ਵਿੱਚ ਦੋ ਹੀ ਫਸਲਾਂ ਹੁੰਦੀਆਂ, ਝੋਨਾ ਕਣਕ ਮੋਟੇ ਤੌਰ ਤੇ ਜਾਂ ਕਾਟਨ ਹੁੰਦੀ ਹੈ। ਇਹਨਾਂ ਤੇ ਸਾਰਿਆਂ ਤੇ ਐਮਐਸਪੀ ਮਿਲ ਰਹੀ ਆ ਔਰ ਹਰ ਸਾਲ ਐਮਐਸਪੀ ਵੱਧ ਰਹੀ ਹੈ। ਤੇ ਜਿਹੜੀਆਂ ਜੇ ਤੁਸੀਂ ਬੀਜੇਪੀ ਨੂੰ ਕਹਿੰਦੇ ਆ ਐਮਐਸਪੀ ਦਵੇ, ਤਾਂ ਜਿਹੜੇ ਜਿੱਥੇ ਨਹੀਂ ਦਿੱਤੀ ਉੱਥੇ ਹਰਿਆਣਾ ਸਾਡਾ 13 ਫਸਲਾਂ ਤੇ ਐਮਐਸਪੀ ਦੇ ਰਿਹਾ। ਇਹ ਭਗਵੰਤ ਮਾਨ 13 ਦੀ ਉਹ ਮੰਤਰੀ ਜਿਹੜੀ ਸੀਗੀ ਚੁਟਕੀਆਂ ਮਾਰਦੀ, ਉਹ ਕਹਿੰਦੇ ਸੀ ਸਾਨੂੰ ਤੁਸੀਂ ਬਿਠਾਓ, ਰਿਜ਼ਾਈਨ ਕਰੇ ਕੈਪਟਨ ਅਮਰਿੰਦਰ ਸਿੰਘ, ਅਸੀਂ 23 ਦੀਆਂ 23 ਫਸਲਾਂ ਤੇ ਸਵੇਰੇ ਦੇਵਾਂਗੇ ਐਮਐਸਪੀ। ਉਹਨਾਂ ਨੂੰ ਵੀ ਪੁੱਛ ਲਓ, ਉਹਨਾਂ ਨੂੰ ਕਿਉਂ ਨਹੀਂ ਪੁੱਛਦੇ? ਉਹਨਾਂ ਦੇ ਤਾਂ ਨਾਲ, ਉਹਨਾਂ ਦੇ ਤਾਂ ਕਹੇ ਤੇ ਕਿਸਾਨ ਯੂਨੀਅਨ ਚੱਲਦੀ। ਇਸ ਕਰਕੇ ਮੇਰਾ ਕਹਿਣਾ ਹੈ ਰਾਜਨੀਤੀ ਆ, ਐਕਚੁਅਲੀ ਕਿਸਾਨ ਪ੍ਰੋਬਲਮ ਨਹੀਂ ਹੈਗੀ, ਇਸ ਟੋਟਲ ਰਾਜਨੀਤੀ ਚੱਲ ਰਹੀ ਆ। ਬੀਜੇਪੀ ਨੂੰ ਪੰਜਾਬ ਦੇ ਵਿੱਚ ਲੈਟ ਡਾਊਨ ਕਰਨੇ ਦੀ ਰਾਜਨੀਤੀ ਚੱਲ। ਜਦੋਂ ਵੀ ਲੱਗਦੇ ਆ ਬੈਨਰ ਵੀ ਇੱਥੇ ਐਂਟਰੀ ਮਨਾ ਆ, ਉੱਥੇ ਕਿਸਾਨਾਂ ਨਾਲੋਂ ਜ਼ਿਆਦਾ ਪੋਲੀਟੀਕਲ ਪਾਰਟੀਆਂ ਰੋਲ ਪਲੇ ਕਰਦੀਆਂ।
ਕਿਤੇ ਨਾ ਕਿਤੇ ਸੂਦ ਸਾਹਿਬ, ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਰਿਹਾ ਹੈਗਾ ਵੀ ਜਿਹੜਾ ਪ੍ਰੋਟੈਸਟ ਹੋ ਰਿਹਾ ਕਿਸਾਨਾਂ ਦਾ, ਉਹ ਬੀਜੇਪੀ ਖੁਦ ਕਰਵਾ ਰਹੀ ਹੈਗੀ ਹੈ।
ਬੀਜੇਪੀ ਕਰਵਾ ਰਹੀ ਹੋਗੀ ਤਾਂ ਬੀਜੇਪੀ ਦੇ ਖਿਲਾਫ ਕਿਉਂ ਕਰਨਗੇ ਉਹ?
ਨਹੀਂ, ਬੀਜੇਪੀ ਦੇ ਖਿਲਾਫ ਨਹੀਂ, ਬੀਜੇਪੀ ਨੂੰ ਇੱਕ ਪਬਲਿਸਿਟੀ ਮਿਲਦੀ ਹੈਗੀ ਹੈ ਜੇ ਵੱਡੇ ਪਲੇਟਫਾਰਮ ਦੇ ਉੱਤੇ ਜੀ।
ਇਹ ਤਾਂ ਜੋ ਮਰਜ਼ੀ ਕੋਈ ਕਹੀ ਜਾਵੇ, ਬੀਜੇਪੀ ਤਾਂ ਬਿਲਕੁਲ ਨਹੀਂ ਚਾਹੂਗੀ ਪ੍ਰੋਟੈਸਟ ਹੋਵੇ। ਬੀਜੇਪੀ ਕਿਉਂ ਚਾਹੂਗੀ ਪ੍ਰੋਟੈਸਟ ਹੋਵੇ?
ਨਹੀਂ, ਬੀਜੇਪੀ ਨੇ ਜੋ ਪ੍ਰੋਟੈਸਟ ਆਪਦੇ ਉਮੀਦਵਾਰ ਦਾ ਕਰਾ ਰਹੀ ਆ, ਉਹਨਾਂ ਨੂੰ ਪਬਲਿਸਿਟੀ ਮਿਲ ਰਹੀ ਹੈਗੀ ਜੀ।
ਬੀਜੇਪੀ ਜੇ ਪ੍ਰੋਟੈਸਟ ਕਰਾਈ ਤਾਂ ਬੀਜੇਪੀ ਨੂੰ ਵੋਟਾਂ ਪਾਉਣ। ਕੋਈ ਕਿਸਾਨ ਕਹਿੰਦਾ ਮੈਂ ਅਸੀਂ ਵੋਟਾਂ ਯੂਨੀਅਨ ਕਹਿੰਦੇ ਵੋਟਾਂ ਪਾਵਾਂਗੇ?
ਇਹ ਤਾਂ ਜੋ ਉੱਥੇ ਅਸੀਂ ਪ੍ਰਦਰਸ਼ਨ ਦੇਖਦੇ ਆ ਰਹੇ ਹੈਗੇ ਜੀ, ਕੱਲ ਵੀ ਅਸੀਂ ਤਾਂ ਕਵਰ ਕੀਤਾ ਹੈਗਾ।
ਨਹੀਂ ਨਹੀਂ ਨਹੀਂ, ਦੇਖੋ, ਏਦਾਂ ਹਾਈਪੋਥੈਟੀਕਲ ਤੁਸੀਂ ਜੋ ਮਰਜ਼ੀ ਬਣਾਈ ਜਾਓ, ਏਦਾਂ ਨਹੀਂ ਹੁੰਦਾ। ਦੇਖੋ,
ਸ਼੍ਰੀ ਰਾਮ ਮੰਦਿਰ ਦੇ ਪ੍ਰਭਾਵ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਚੁਣਾਵਾਂ ਦੇ ਵਿੱਚ?
ਪੂਰੇ ਦੇਸ਼ ਦੇ ਵਿੱਚ ਮੈਜੋਰਟੀ ਜਿਹੜੀ ਸਾਡਾ ਵਰਗ ਆ, ਉਹਨਾਂ 'ਚ ਇੱਕ ਬੜੀ ਖੁਸ਼ੀ ਦੀ ਲਹਿਰ ਆ। 500 ਸਾਲ ਦਾ ਲੰਬਾ ਸੰਘਰਸ਼, 5 ਲੱਖ ਤੋਂ ਜ਼ਿਆਦਾ ਕੁਰਬਾਨੀਆਂ, ਸ਼ਹਾਦਤਾਂ ਹੋਈਆਂ ਇਸ ਗੱਲ ਲਈ, ਤਾਂ ਅਸੀਂ ਆਪਣੀ ਅਸਮਿਤਾ, ਤਾਂ ਅਸੀਂ ਆਪਣੀ ਆਸਥਾ ਉਹਨੂੰ ਪੂਰਾ ਕਰ ਪਾਏ ਹਾਂ। ਕਿਸੇ ਵੀ ਦੇਸ਼ ਲਈ ਇੱਕ ਗੌਰਵ ਦੀ ਗੱਲ ਹੁੰਦੀ ਹੈ, ਬੜੇ ਮਾਣ ਦੀ ਗੱਲ ਹੁੰਦੀ ਕਿਸੇ ਵੀ ਕੌਮ ਲਈ ਇਹ ਕਿ ਜਿਹੜੀ ਗੁਲਾਮੀ ਦੀਆਂ ਨਿਸ਼ਾਨੀਆਂ ਮਿਟੀਆਂ ਹੈਗੀਆਂ ਔਰ ਜੋ ਧੱਕਾ ਹੋਇਆ ਸੀ ਸਾਡੇ ਹਿੰਦੂ ਸਮਾਜ ਨਾਲ, ਉਹ ਧੱਕਾ ਅਸੀਂ ਦੂਰ ਕਰ ਪਾਏ।
ਠੀਕ ਹੈ।